ਆਮ ਆਦਮੀ ਪਾਰਟੀ ਦੇ ਵਿਧਾਇਕ ਹਲਕਾ ਜੈਤੋ ਤੋਂ Amolak Singh, ਜਿਨ੍ਹਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ, ਜਿਸ ਤੋਂ ਬਾਅਦ ਹੁਣ ਵਿਰੋਧੀਆਂ ਨੇ ਨਿਸ਼ਾਨੇ ਲਾਉਣੇ ਸ਼ੁਰੂ ਕੀਤੇ ਨੇ ਤੇ ਪੁੱਛਿਆ ਜਾ ਰਿਹਾ ਹੈ ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਦੇ ਮੁਖੀ ਤੋਂ ਔਰ ਨਾਲ ਹੀ ਇਲੈਕਸ਼ਨ ਕਮਿਸ਼ਨਰ ਤੋਂ ਕਿ ਕੀ ਇਹ ਵੀਡੀਓ ਦੇਖਣ ਤੋਂ ਬਾਅਦ ਕਹਿ ਸਕਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਏ ਜਾਣਗੇ, ਪੰਚਾਇਤੀ ਚੋਣਾਂ ਕਰਾਈਆਂ ਜਾਣਗੀਆਂ, ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਬੇਨਿਯਮੀ ਨਹੀਂ ਹੋਵੇਗੀ? ਕਿਉਂਕਿ ਉਸ ਵਿਧਾਇਕ ਨੇ ਉਸ ਵੀਡੀਓ ਦੇ ਵਿੱਚ ਕੁਝ ਅਜਿਹਾ ਕਹਿ ਦਿੱਤਾ ਹੈ ਜਿਹੜਾ ਕਿ ਚੋਣ ਜ਼ਾਬਤੇ ਦੀ ਵੀ ਉਲੰਘਣਾ ਕਰਦਾ ਹੈ। ਹਾਲਾਂਕਿ ਐਮਐਲਏ ਨੇ ਉਸ ਤੋਂ ਬਾਅਦ ਉਹ ਵੀਡੀਓ ਵਾਇਰਲ ਹੋਇਆ, ਅਜੇ ਤੱਕ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ, ਪਰ ਉਸ ਤੋਂ ਪਹਿਲਾਂ ਉਸ ਵੀਡੀਓ ਦੇ ਵਿੱਚ ਕਿਹਾ ਕੀ ਜਾ ਰਿਹਾ, ਬੋਲ ਕੀ ਨੇ ਸੋਸ਼ਲ ਮੀਡੀਆ ਦੇ ਉੱਤੇ ਉਸ ਵੀਡੀਓ ਦੇ ਵਿੱਚ ਵਾਇਰਲ ਹੋ ਰਹੇ ਚ ਇਹ ਕਿਹਾ ਜਾ ਰਿਹਾ, ਇੱਕ ਸਟੇਜ ਤੋਂ, ਇੱਕ ਮੰਚ ਤੋਂ ਇੱਕ ਵਿਅਕਤੀ ਨਾਲ ਖੜਾ ਜਿਸ ਨੂੰ ਥਾਪੜਾ ਦਿੰਦਿਆਂ ਹੋਇਆਂ ਵਿਧਾਇਕ Amolak Singh ਨੇ ਇਹ ਆਖਿਆ ਕਿ ਪਿਛਲੀ ਵਾਰ ਦਾ ਤੁਹਾਨੂੰ ਸਭ ਨੂੰ ਚੇਤੇ ਹੋਵੇਗਾ ਕਿ ਕਿਵੇਂ ਬਾਹਾਂ ਤੋਂ ਫੜ ਕੇ ਸਾਡੇ ਬੰਦਿਆਂ ਨੂੰ ਬਾਹਰ ਕਰ ਦਿੱਤਾ ਗਿਆ, ਪਰ ਇਸ ਵਾਰ ਇਸ ਤਰ੍ਹਾਂ ਨਹੀਂ ਹੋਵੇਗਾ। ਇਸ ਵਾਰੀ ਸਿਰਫ ਅਸੀਂ ਕਹਿਣ ਹੀ ਨਹੀਂ ਆਏ, ਐਲਾਨ ਕਰਕੇ ਚੱਲੇ ਆ ਕਿ ਸਾਡੇ ਲਈ ਇਹ ਵਿਅਕਤੀ ਸਰਪੰਚ ਹੋਵੇਗਾ। ਜਿਹੜੀ ਕਿ ਇੱਕ ਤਸਵੀਰ ਤੁਸੀਂ ਦੇਖ ਰਹੇ ਹੋ, ਜਿਹੜਾ ਨਾਲ ਇੱਕ ਜਿਸ ਦੇ ਪੱਗ ਬੰਨੀ ਹੈ ਸਿਰ ਦੇ ਉੱਤੇ, ਬਿਲਕੁਲ ਵਿਧਾਇਕ ਦੇ ਨਾਲ ਖੜਾ ਹੈ, ਉਸ ਨੂੰ ਸਰਪੰਚ ਦਾ ਐਲਾਨ ਕੀਤਾ ਗਿਆ। ਇਹ ਢਿਲਵਾਂ ਪਿੰਡ ਹੈ, ਹਲਕਾ ਜੈਤੋ ਦੇ ਅਧੀਨ ਆਉਂਦਾ ਪਿੰਡ ਹੈ ਔਰ ਉੱਥੇ ਦਾ ਹੀ ਇਹ ਜਿਹੜਾ ਬਲਾਕ ਹੈ, ਉੱਥੇ ਦਾ ਇਹ ਪਿੰਡ ਹੈ ਢਿਲਵਾਂ, ਜਿੱਥੇ ਕਿ ਇਸ ਦਾ ਐਲਾਨ ਕੀਤਾ ਗਿਆ। ਤੇ ਉਸ ਸਰਪੰਚ ਦਾ ਇਕੱਲਾ ਐਲਾਨ ਹੀ ਨਹੀਂ ਕੀਤਾ ਗਿਆ ਤੇ ਵਿਰੋਧੀਆਂ ਨੂੰ ਚੈਲੰਜ ਵੀ ਕੀਤਾ ਵਿਧਾਇਕ Amolak Singh ਨੇ। ਉਹ ਕਿਹਾ ਕਿ ਇਸ ਵਾਰੀ ਅਸੀਂ ਬਣਾਵਾਂਗੇ ਬੰਦੇ, ਕਿਵੇਂ ਬੰਦੇ ਬਣਦੇ ਨੇ ਉਹ ਸਾਨੂੰ ਪਤਾ ਹੈ, ਅਸੀਂ ਜਾਣਦੇ ਹਾਂ। ਇਸ ਤਰ੍ਹਾਂ ਦੇ ਸ਼ਬਦਾਂ ਦੇ ਨਾਲ Amolak Singh ਵਿਧਾਇਕ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਉਹ ਚਰਚਾ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਸਿਰਦਰਦੀ ਬਣ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿਵਾਦਤ ਬੋਲਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। ਕੋਈ ਨਾ ਕੋਈ ਕਿਸੇ ਨਾ ਕਿਸੇ ਕਰਕੇ ਵਿਵਾਦਾਂ ਦੇ ਵਿੱਚ ਰਿਹਾ। ਤਾਂ ਹੁਣ ਪੰਚਾਇਤੀ ਚੋਣਾਂ ਜਦੋਂ ਦੀਆਂ ਸ਼ੁਰੂ ਹੋਈਆਂ ਨੇ, ਐਲਾਨ ਹੋਇਆ, ਤਾਂ ਇੱਥੋਂ ਤੱਕ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਚੋਣ ਕਮਿਸ਼ਨਰ ਨੂੰ ਵੀ ਮਿਲ ਕੇ ਆਉਂਦੇ ਨੇ। ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ, ਇੱਥੋਂ ਤੱਕ ਕਿਹਾ ਕਿ ਕਈ ਜਿਹੜੀ ਰਿਜ਼ਰਵੇਸ਼ਨ ਨੂੰ ਲੈ ਕੇ ਜਿਹੜੀਆਂ ਸੂਚੀਆਂ ਦੇਰੀ ਨਾਲ ਸਾਂਝੀਆਂ ਕੀਤੀਆਂ ਗਈਆਂ, ਦਿੱਤੀਆਂ ਗਈਆਂ, ਜਿਸ ਦਿਨ ਚੋਣਾਂ ਦਾ ਐਲਾਨ ਹੋਇਆ ਅਗਲੇ ਦਿਨ ਸਤਾਈ ਸਤੰਬਰ ਨੂੰ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਹੋਏ ਤੇ ਇੱਕ ਦਿਨ ਪਹਿਲਾਂ ਤੱਕ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਪਿੰਡ ਦੀ ਪੰਚਾਇਤ ਰਿਜ਼ਰਵ ਹੈ ਜਾਂ ਜਨਰਲ ਕੈਟਾਗਰੀ 'ਚ ਹੈ। ਤਾਂ ਇਸ ਤਰ੍ਹਾਂ ਭੰਬਲ ਭੂਸੇ ਵਿੱਚ ਪਏ ਰਹੇ ਲੋਕ ਤੇ ਇਸ ਦੇ ਨਾਲ ਧਾਂਦਲੀਆਂ ਹੋਈਆਂ ਨੇ, ਬੇਨਿਯਮੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਮੰਤਰੀਆਂ ਨੇ ਆਪਣੇ ਹਿਸਾਬ ਦੇ ਨਾਲ ਬਲਾਕ ਪੱਧਰ ਦੇ ਉੱਤੇ ਜਿਹੜੇ ਇਸ ਵਾਰੀ ਕਲਸਟਰ ਤਿਆਰ ਹੋਏ, ਰੋਸਟਰ ਤਿਆਰ ਹੋਏ, ਉਹ ਕੀਤੇ ਗਏ। ਇਸ ਤਰੀਕੇ ਨਾਲ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਵਿਰੋਧੀਆਂ ਨੇ ਪਹਿਲਾਂ ਹੀ ਬੜੇ ਦੋਸ਼ ਲਾਏ ਸਨ, ਪਰ ਹੁਣ ਹਲਕਾ ਜੈਤੋ ਦੇ ਵਿਧਾਇਕ Amolak Singh ਦੇ ਇਹਨਾਂ ਬੋਲਾਂ ਨਾਲ ਜਾਂ ਇਸ ਜਿਹੜੀ ਵਾਇਰਲ ਹੋ ਰਹੀ ਵੀਡੀਓ ਦੇ ਨਾਲ ਕਿੰਨਾ ਫਰਕ ਪੈਂਦਾ, ਕੀ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਵਾਕਈ ਕੀ ਰਸੂਖ ਵਰਤਿਆ ਜਾ ਰਿਹਾ ਹੈ ਕਿ ਜਿਵੇਂ ਪਹਿਲਾਂ ਕਾਂਗਰਸ ਸੱਤਾ ਵਿੱਚ ਹੁੰਦੀ ਸੀ ਤਾਂ ਉਦੋਂ ਧੱਕੇਸ਼ਾਹੀਆਂ ਦੇ ਦੋਸ਼ ਕਾਂਗਰਸੀਆਂ ਦੇ ਉੱਤੇ ਲੱਗਦੇ ਰਹੇ, ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ ਤਾਂ ਉਹਨਾਂ ਦੇ ਉੱਤੇ ਦੋਸ਼ ਲੱਗਦੇ ਰਹੇ। ਕੀ ਆਮ ਆਦਮੀ ਪਾਰਟੀ ਵੀ ਉਸੇ ਲੀਹ ਦੇ ਉੱਤੇ ਹੀ ਚੱਲ ਰਹੀ ਹੈ? ਕਿ ਇਹਨਾਂ ਦੇ ਵਿੱਚ ਪੁਰਾਣਿਆਂ ਦੇ ਨਾਲ ਕੋਈ ਫਰਕ ਨਹੀਂ ਹੈ? ਕਿਉਂਕਿ ਐਮਐਲਏ Amolak Singh ਦੇ ਜਿਹੜੇ ਸ਼ਬਦ ਉਹ ਸਾਫ਼-ਸਾਫ਼ ਦਿਖਾਈ ਦੇ ਰਹੇ ਨੇ, ਸੁਣੇ ਜਾ ਸਕਦੇ ਨੇ, ਜਿਹੜੇ ਕਿ ਅਸੀਂ ਤੁਹਾਨੂੰ ਵੀ ਹੁਣ ਸੁਣਾ ਦਿੰਨੇ ਆ ਇਸ ਵੀਡੀਓ ਦੇ ਦੌਰਾਨ ਕਿ Amolak Singh ਨੇ ਕਿਹਾ ਕੀ ਹੈ।
ਮੈਂ ਤੁਹਾਨੂੰ ਚੋਣਾਂ, ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਮੈਂ ਤੁਹਾਨੂੰ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਮੁੜ ਕੇ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਏ, ਕਿਉਂਕਿ ਸਾਡਾ ਚੇਅਰਮੈਨ ਹੈ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜਾਂਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣਾ।
ਤੁਸੀਂ ਖੁਦ ਸੁਣ ਲਿਆ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀਆਂ ਦੇ ਜਿਹੜੇ ਮੁੰਡੇ ਕੁੜੀਆਂ ਨੇ ਇਹਨਾਂ ਨੂੰ ਬਰਦਾਸ਼ਤ ਕਰਕੇ ਖੁਸ਼ ਨਹੀਂ ਵਿਰੋਧੀ, ਔਰ ਇੱਥੋਂ ਤੱਕ ਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਸ਼ਰਾਫਤ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਬੈਠੇ ਜਿਹੜੇ ਚੇਅਰਮੈਨ, ਅਹੁਦੇਦਾਰ ਜਾਂ ਜਿਸ ਨੂੰ ਸਰਪੰਚ ਥਾਪ ਦਿੱਤਾ ਗਿਆ ਆਪਣੇ ਵੱਲੋਂ ਹੀ ਵਿਧਾਇਕ ਵੱਲੋਂ, ਇਹ ਕਿਹਾ ਗਿਆ ਕਿ ਇਹਨਾਂ ਦੀ ਸ਼ਰਾਫਤ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ। ਬੇਸ਼ੱਕ ਇਸ ਸਾਰੇ ਕਾਸੇ ਦੇ ਵਿੱਚੋਂ ਜਿਹੜੇ ਲੋਕ ਖੜੇ ਆ ਨਾਲ ਉਹ ਸ਼ਰੀਫ ਹੋਣ, ਇਸ ਵਿੱਚ ਕੋਈ ਦੋ ਰਾਏ ਨਹੀਂ ਹੋ ਸਕਦੀ ਜੇ ਵਿਧਾਇਕ ਕਹਿ ਰਹੇ ਨੇ, ਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਜਿਹੜੇ ਬੋਲ ਨੇ ਉੱਥੋਂ ਇੱਕ ਗੱਲ ਸਾਫ਼-ਸਾਫ਼ ਨਜ਼ਰ ਆ ਰਹੀ ਹੈ ਕਿ ਉਹ ਸ਼ਰਾਫਤ ਘੱਟੋ ਘੱਟ ਦਿਖਾਉਂਦੇ ਦਿਖਾਈ ਨਹੀਂ ਦੇ ਰਹੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਕਹਿਣਾ ਹੈ ਕਿ ਸਾਨੂੰ ਪਿਛਲੀ ਵਾਰੀ ਸਭ ਚੇਤੇ ਹੈ ਕਿ ਸਾਨੂੰ ਬਾਹਾਂ ਤੋਂ ਫੜ-ਫੜ ਕੇ ਬਾਹਰ ਕੱਢਿਆ ਗਿਆ ਸਾਡੇ ਬੰਦਿਆਂ ਨੂੰ, ਪਰ ਇਸ ਵਾਰੀ ਇਸ ਤਰ੍ਹਾਂ ਅਸੀਂ ਨਹੀਂ ਚੱਲਣ ਦਿਆਂਗੇ। ਬੰਦੇ ਬਣਾਉਣਾ ਅਸੀਂ ਜਾਣਦੇ ਹਾਂ ਤੇ ਅਸੀਂ ਬੰਦੇ ਬਣਾ ਦਿਆਂਗੇ। ਇਸ ਵਾਰੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਚੱਲਣ ਦਿਆਂਗੇ ਕਿਸੇ ਦੀ। ਔਰ ਇਸ ਸਾਰੇ ਮਸਲੇ ਦੇ ਵਿੱਚ ਜਿਹੜੀ ਕੱਲਾ ਕੱਲਾ ਬੋਲ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ, ਇਸ ਤੋਂ ਬਾਅਦ ਕੀ ਸਪਸ਼ਟੀਕਰਨ ਆਉਂਦਾ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਦੇ ਤੌਰ ਦੇ ਉੱਤੇ, ਮੁੱਖ ਮੰਤਰੀ ਦੇ ਤੌਰ ਦੇ ਉੱਤੇ ਮੁੱਖ ਮੰਤਰੀ bhagwant mann ਕੀ ਬੋਲਦੇ ਨੇ, ਕੀ ਕਹਿੰਦੇ ਨੇ, ਕੀ ਅੰਦਰ ਖਾਤੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਕਲਾਸ ਲੱਗੇਗੀ ਜਾਂ ਫਿਰ ਜਨਤਕ ਤੌਰ ਦੇ ਉੱਤੇ ਵੀ ਕਿਹਾ ਜਾਏਗਾ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ, ਕਿਉਂਕਿ ਵਿਧਾਇਕ ਨੇ ਆਪ ਹੀ ਮੌਕਾ ਦੇ ਦਿੱਤਾ ਵਿਰੋਧੀਆਂ ਨੂੰ ਬੋਲਣ ਦਾ। ਇਸੇ ਕਰਕੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿਧਾਇਕ ਨੇ ਵੀ ਇੱਕ ਟਵੀਟ ਦੇ ਜ਼ਰੀਏ ਇਹ ਗੱਲ ਆਖੀ ਹੈ ਕਿ ਕੀ ਢਿਲਵਾਂ ਪਿੰਡ ਦੇ ਵਿੱਚ ਇਸ ਤਰ੍ਹਾਂ ਜਿਹੜੀ ਸਰਪੰਚ ਦੀ ਚੋਣ ਕੀਤੀ ਗਈ ਹੈ ਜਾਂ ਵਿਧਾਇਕ ਨੇ ਬੋਲਿਆ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਹਿ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇੱਕ ਇੱਕ ਕਰਕੇ ਹੋਰਾਂ ਦੇ ਵੀ ਬਿਆਨ ਸਾਹਮਣੇ ਆ ਸਕਦੇ ਨੇ, ਪਰ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਸ ਨੂੰ ਦੇਖ ਤੋਂ ਦੇਖਣ ਤੋਂ ਕੀ ਕਿਹਾ ਜਾ ਸਕਦਾ ਹੈ ਕਿ ਬਿਲਕੁਲ ਯਕੀਨੀ ਬਣਾਇਆ ਜਾ ਸਕਦਾ ਹੈ ਕਿ free and fair panchayat election ਕਰਵਾਏ ਜਾਣਗੇ ਪੰਜਾਬ ਦੇ ਅੰਦਰ। ਐਮਐਲਏ ਤਾਂ ਸਿੱਧਾ ਹੀ ਆਪਣੇ ਕੈਂਡੀਡੇਟ ਸਰਪੰਚ ਨੂੰ ਜਿਹੜਾ ਕਿ ਪਿੰਡ ਢਿਲਵਾਂ ਦਾ ਥਾਪ ਰਿਹਾ ਹੈ, ਨਾਲ ਧਮਕੀ ਦੇ ਰਿਹਾ ਲੋਕਾਂ ਨੂੰ, ਇਹ ਗੱਲ ਆਖੀ ਗਈ ਹੈ ਕਿ ਅਸੀਂ ਬਣਾਵਾਂਗੇ ਬੰਦੇ। ਤਾਂ ਕੀ ਇਸ ਗੱਲ ਨੂੰ ਲੈ ਕੇ ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ? ਕੀ ਪੋਲਿਟਿਕਸ ਦੇ ਵਿੱਚ ਇਹੀ ਬਦਲਾਅ ਲੈ ਕੇ ਆਏ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਕਹੀਆਂ ਜਾ ਰਹੀਆਂ ਨੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ। ਤੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਸਵਾਲਾਂ ਦੇ ਘੇਰੇ 'ਚ ਘਿਰ ਚੁੱਕੇ ਨੇ ਕਿ ਇੱਕ ਆਪਣੇ ਸਾਥੀ ਨੂੰ ਉਹਨਾਂ ਨੇ ਸਰਪੰਚ ਇਹ ਨਹੀਂ ਕਿਹਾ ਕਿ ਐਲਾਨਣ ਆਏ ਆ, ਉਹ ਕਹਿੰਦੇ ਕਿ ਅਸੀਂ ਚੁਣ ਕੇ ਚੱਲੇ ਆ। ਤਾਂ ਇੱਕ ਪਾਸੇ ਮੁੱਖ ਮੰਤਰੀ ਦਾ ਐਲਾਨ ਹੈ ਕਿ ਜਿਹੜਾ ਸਰਬਸੰਮਤੀ ਦੇ ਨਾਲ ਪੰਚਾਇਤੀ ਚੋਣਾਂ ਕਰਾਏਗਾ ਉਸ ਨੂੰ ਪੰਜ ਲੱਖ ਰੁਪਈਆ ਇਨਾਮੀ ਰਾਸ਼ੀ ਵਜੋਂ ਦਿੱਤਾ ਜਾਏਗਾ ਉਸ ਪੰਚਾਇਤ ਨੂੰ। ਪਰ ਇੱਥੇ ਸਰਬਸੰਮਤੀ ਵੀ ਜੇਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਕਰਾਉਣਾ ਚਾਹੁੰਦੇ ਸਨ ਤਾਂ ਉਹ ਪਿੰਡ ਨੇ ਫੈਸਲਾ ਲੈਣਾ ਤੇ ਉਸ ਦੇ ਵਿੱਚ ਵਿਧਾਇਕ ਦੀ ਸ਼ਮੂਲੀਅਤ ਇਸ ਤਰ੍ਹਾਂ ਦੀ ਜਿਹੜੀ ਨਜ਼ਰ ਆ ਰਹੀ ਹੈ, ਉੱਥੋਂ ਸਾਫ਼ ਪਤਾ ਲੱਗ ਰਿਹਾ ਕਿ ਉਸ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਸ ਦੇ ਜਿਹੜੇ ਬੋਲ ਨੇ ਉਹ ਕਿਸ ਦੇ ਲਈ ਵਰਤੇ ਜਾ ਰਹੇ ਨੇ, ਤਾਂ ਕਿ ਉਹਨਾਂ ਨੇ ਸਰਪੰਚ ਆਪਣੇ ਵੱਲੋਂ ਹੀ ਚੁਣ ਦਿੱਤਾ। ਹਾਲਾਂਕਿ ਦਿਲਚਸਪ ਗੱਲਾਂ ਇਹ ਵੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਕਈ ਥਾਵਾਂ ਦੇ ਉੱਤੇ ਪੈਂਤੀ ਲੱਖ, ਪੰਜਾਹ ਲੱਖ, ਦੋ ਕਰੋੜ ਤੱਕ ਦੀਆਂ ਬੋਲੀਆਂ ਪਹੁੰਚ ਗਈਆਂ ਸਰਪੰਚਾਂ ਦੀਆਂ। ਤਾਂ ਇੰਨੇ ਜ਼ਿਆਦਾ ਜਦੋਜਹਿਦ ਕਿਉਂ ਕੀਤੀ ਜਾ ਰਹੀ ਹੈ ਸਿਰਫ ਤੇ ਸਿਰਫ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਹੀ? ਹਾਲਾਂਕਿ ਇਲੈਕਸ਼ਨ ਕੋਈ ਵੀ ਹੋਵੇ ਤਾਂ ਇੱਥੇ ਪੰਜਾਬ ਰਾਜ ਚੋਣ ਕਮਿਸ਼ਨਰ ਦੀ ਜ਼ਿੰਮੇਵਾਰੀ ਹੁਣ ਵੱਧ ਜਾਂਦੀ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ ਕੀ ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇਗਾ ਜਾਂ ਫਿਰ ਉਡੀਕ ਕੀਤੀ ਜਾਏਗੀ ਕਿਸੇ ਇਸ਼ਾਰੇ ਦੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਪਹਿਲੇ ਦਿਨ ਹੀ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਕੁਤਾਹੀ ਜਾਂ ਅਣਗਹਿਲੀ ਵਰਤੀ ਜਾਂਦੀ ਹੈ ਤਾਂ ਅਸੀਂ ਉਸ ਦੇ ਖਿਲਾਫ ਐਕਸ਼ਨ ਲਵਾਂਗੇ ਜਿਹੜਾ ਵੀ ਚੋਣ ਜ਼ਾਬਤੇ ਦੀ ਉਲੰਘਣਾ ਕਰੇਗਾ। ਤਾਂ ਹੁਣ ਚੋਣ ਜ਼ਾਬਤੇ ਦੀ ਉਲੰਘਣਾ ਹੋ ਰਹੀ ਹੈ ਕਿ ਨਹੀਂ ਹੋ ਰਹੀ, ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ, ਇਸ ਦਾ ਪੈਮਾਨਾ ਕੀ ਤੈਅ ਕੀਤਾ ਜਾਵੇਗਾ, ਇਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਹਲਕਾ ਜੈਤੋ ਤੋਂ Amolak Singh ਉਹ ਆਪਣੇ ਦਿੱਤੇ ਗਏ ਭਾਸ਼ਣ ਤੇ ਆਪਣੇ ਦਿੱਤੇ ਗਏ ਬਿਆਨਾਂ ਦੇ ਕਰਕੇ ਸਵਾਲਾਂ ਦੇ ਘੇਰੇ 'ਚ ਘਿਰ ਚੁੱਕੇ ਨੇ। ਤੁਹਾਡਾ ਕੀ ਮੰਨਣਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਬਿਲਕੁਲ ਠੀਕ ਢੰਗ ਦੇ ਨਾਲ ਚੋਣ ਪ੍ਰਕਿਰਿਆ ਜਿਹੜੀ ਪੰਚਾਇਤੀ ਹੋਣ ਜਾ ਰਹੀ ਹੈ, ਕਾਗਜ਼ ਪੱਤਰ ਭਰਨ ਦੇ ਵੇਲੇ ਸਭ ਕੁਝ ਠੀਕ ਚੱਲ ਰਿਹਾ ਹੈ ਜਾਂ ਫਿਰ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਹੈ? ਆਪਣੇ ਆਪਣੇ ਤਜਰਬੇ ਤੇ ਆਪਣੇ ਆਪਣੇ ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।